ਸੋ ਕਹੁ ਢਲ ਗੁਰ ਸੇਵੀ ਜੈਹਨ ਸੁਸਾਜ ਸੁਭਾਈ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਇ ਤਉ ਵਸਤ ਖਸਮ ਦੀ ਨੂਰ ਅਰਸਾ ਕੁਰਸਾ ਛਟਿਆ ਉਦ ਡਿਟੇ ਸੱਚੇ ਪਾਤ ਸਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤ ਸਾਹ ਸਿਰ ਸਾਹਾਂ ਦਾ ਸਾਹ ਜਿਸ ਪਾਸ ਬਹਿਟਿਆ ਸੋਹੀ ਐ ਸਭਲਾ ਦਾਵੇ ਸਾਹ சீ வாூ சோர மஹவாணிய கா ਆਪਣਾ ਬਿਰਦ ਪਛਾਣ ਆਤ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਅਮਰੀ ਗਣਤ ਲਗਣ ਆ ਕਾਈ ਆਪਣਾ ਬਿਰਦ ਪਛਾਣ ਸਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਸਾਚਾ ਸਾਹਿਬ ਸਾਧ ਮਿਹਰਵਾਣ ਬੰਧ ਪਾਇਆ ਮੇਰਾ ਸਤ ਗੁਰ ਪੂਰਾ ਰਬ ਕਹਲਿਆਣ ਰਹਾ ਜਿਓ ਪਾਏ ਪਿੰਡ ਜਨ ਸਾਜਿਆ ਦਿੱਤਾ ਪੈਨਨ ਕਾਣ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਾਧ ਕੁਰਬਾਨ ਜੀਓ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਨਣ ਕਾਣ ਆਪਣੀ ਦਾਸ ਕੀ ਆਪ ਬਾਜ ਰਾਕੀ ਨਾਨਕ ਸਾਦ ਕੁਰਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾਂ ਹਮਰੀ ਗਣਤ ਨ ਗਣੀਆ ਕਾਈ ਆਪਣਾ ਮਿਰਦ ਪਛਾਨ ਹਾਥ ਦੀ ਰਾਖੀ ਕਰ ਆਪਣੇ ਸਦਾ ਸਦਾ ਰੰਗ ਮਾਣ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗ ਜੀਓ ਅੱਜ ਦਾ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਲ ਸ਼ਾਂਤੀ ਦੇ ਪੁੰਜ ਮਹਾਨ ਸਤਿਗੁਰੂ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਸੋਰਠਾ ਰਾਗੰਦਰ ਹੈ ਜੀ ਤਨ ਤਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਂਦੇ ਪਾਵਨ ਪਵਿੱਤਰ ਰੰਗ 619 ਉੱਪਰ ਸੁਭਾਏ ਮਾਨ ਹੈ ਸਤਿਗੁਰ ਜੀ ਕਿਰਪਾ ਕਰਨ ਕੀ ਪਾਵਨ ਹੁਕਮ ਸਾਡੀ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਵੇ ਸੁਣਿਆ ਸਫਲ ਹੋ ਜਾਏ ਉਹ ਲਾ ਚੁੱਕਾਂ ਦੀ ਖਿਮਾ ਕਰਨੀ ਬਿਲਾਉ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ